ਇਹ ਲੜਕਾ ਜੀ ਅਰਮਾਨ, ਇਹ ਪਿਛਲੇ ਸਾਲ ਤੋਂ ਸਾਡਾ ਸਟੂਡੈਂਟ ਆ। ਕੁਝ ਚਾਰ ਕੁ ਮਹੀਨੇ ਪਹਿਲਾਂ ਗੱਲ ਹੈ, ਜਨਵਰੀ ਜਾਂ ਦਸੰਬਰ ਲਾਸਟ ਦੀ, ਇਸ ਬੱਚੇ ਨੇ ਮਿਸਬਿਹੇਵ ਕੀਤਾ ਸੀਗਾ ਸਾਡੇ ਕੋਆਰਡੀਨੇਟਰ ਤ੍ਰਿਪਤੀ ਮੈਡਮ ਦੇ ਨਾਲ, ਬਹੁਤ ਗਲਤ ਲੈਂਗੁਏਜ ਯੂਜ਼ ਕੀਤੀ। ਉਸ ਟਾਈਮ ਇਸ ਬੱਚੇ ਨੂੰ ਸਿਰਫ ਇੱਕ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ ਸੀਗਾ ਕਿ ਬੇਟਾ, ਇਸ ਤੋਂ ਬਾਅਦ ਦੇ ਵਿੱਚ ਇਦਾਂ ਦਾ ਬਿਹੇਵੀਅਰ ਸਕੂਲ ਦੇ ਵਿੱਚ ਟੋਲਰੇਟ ਨਹੀਂ ਕੀਤਾ ਜਾਏਗਾ। If you want to be the part of the school, then follow rules and regulations of the school. ਇਹ ਲੈਂਗੁਏਜ ਸਕੂਲ 'ਚ ਟੋਲਰੇਬਲ ਨਹੀਂ ਹੈਗੀ। ਆਫਟਰ ਟੂ ਮੰਥਸ ਇਹਦੇ ਫ- ਅ, ਅਸੀਂ ਇਸ ਬੱਚੇ ਨੂੰ ਇਸ ਬਿਹੇਵੀਅਰ ਕਰਕੇ ਸਟਕ ਆਫ ਕਰਨ ਦੀ ਸਲਾਹ ਦਿੱਤੀ ਤੇ ਇਹ ਬੱਚੇ ਨੂੰ ਅਸੀਂ ਨਹੀਂ ਰੱਖਿਆ ਨੈਕਸਟ ਸੈਸ਼ਨ ਦੇ ਵਿੱਚ। ਇਹਦੇ ਫਾਦਰ ਨੇ ਟਰਾਈ ਕੀਤਾ ਤਿੰਨ ਚਾਰ ਇੰਸਟੀਟਿਊਸ਼ਨਸ 'ਚ ਬਾਹਰ, ਜਿੱਥੇ ਨਹੀਂ ਗੱਲ ਬਣੀ, ਇਸ ਬੱਚੇ ਨੂੰ ਐਡਮਿਸ਼ਨ ਕਿਤੇ ਨਹੀਂ ਮਿਲਿਆ। ਸਾਨੂੰ ਫਿਰ ਰਿਕੁਐਸਟ ਕੀਤਾ ਗਿਆ ਕਿ ਮੇਰੇ ਫਾਦਰ ਦੇ ਸਟੂਡੈਂਟ ਰਹੇ ਨੇ ਇਸ ਬੱਚੇ ਦੇ ਫਾਦਰ ਆਲਰੇਡੀ, ਤੇ ਫਾਦਰ ਨੂੰ ਰਿਕੁਐਸਟ ਕੀਤਾ ਕਿ ਸਰ, ਪਲੀਜ਼ ਤੁਸੀਂ ਸਾਨੂੰ ਵੀ ਪੜ੍ਹਾਇਆ, ਸਾਡੇ ਬੱਚੇ ਨੂੰ ਵੀ ਪੜ੍ਹਾਓ। ਤੇ ਵੀ ਕੰਸੀਡਰਡ that advice. ਅਸੀਂ ਬੱਚੇ ਨੂੰ ਸਕੂਲ ਦੇ ਵਿੱਚ ਦੁਬਾਰਾ ਐਡਮਿਸ਼ਨ ਦਿੱਤੀ। ਜਸਟ ਇੱਕ ਮਹੀਨਾ ਹਜੇ ਹੋਇਆ, April passed out, ਮਈ ਹੋਇਆ, ਤੇ ਅੱਜ ਸਵੇਰ I got an information by the chemistry teacher of their class. ਉਹ ਮੇਰੇ ਕੋਲ ਰੋਂਦੇ ਹੋਏ ਆਉਂਦੇ ਨੇ ਕਿ ਅਰਮਾਨ ਨਾਮ ਦਾ ਬੱਚਾ ਸਰ ਮੈਨੂੰ ਇਹ ਧਮਕੀ ਦੇ ਰਿਹਾ ਹੈ ਕਿ ਸਰ, ਤੁਸੀਂ ਹਿਮਾਚਲ ਤੋਂ ਆਏ ਹੋ, ਸਾਡੀ ਇਹ ਬਾਰਡਰ ਸਟੇਟ ਹੈ, ਇੱਥੇ ਕੱਟੇ ਕੁੱਟੇ ਚੱਲਦੇ ਆ, ਤੁਹਾਡਾ ਪਤਾ ਨਹੀਂ ਚੱਲੇਗਾ ਤੁਸੀਂ ਕਿੱਥੇ ਗਏ। ਆਈ ਵਾਸ ਸ਼ੌਕਡ ਕਿ ਐਡੀ ਵੱਡੀ ਸਟੇਟਮੈਂਟ ਬੱਚਾ ਕਿਸ ਤਰੀਕੇ ਦੇ ਸਕਦਾ। ਤੇ I called the child to my office ਕਿ ਬੇਟਾ, tell me what has happened in the class. ਬੱਚੇ ਨੇ ਥੋੜਾ ਓਵਰ ਸਮਾਰਟਨੈਸ ਸ਼ੋ ਕੀਤੀ ਮੈਨੂੰ ਤੇ ਮੈਨੂੰ ਕਲੀਅਰ ਹੋ ਗਿਆ ਕਿ ਨਹੀਂ ਮੰਨ ਰਿਹਾ, ਇਹਨੇ ਕੁਝ ਗਲਤ ਕੀਤਾ। ਆਈ ਕਾਲਡ ਕਲਾਸ ਦੇ ਬॉयਜ਼ ਨੂੰ ਨਹੀਂ ਮੈਂ ਪਹਿਲਾਂ ਬੁਲਾਇਆ, I called girls of the class. Class ਦੀਆਂ ਗਰਲਸ ਨੂੰ ਬੁਲਾਇਆ। ਗਰਲਸ ਤੋਂ ਮੈਂ ਪੁੱਛਿਆ ਕਿ ਬੇਟਾ, what has happened in the class today? ਤੇ ਗਰਲਸ ਰੋਂਦੀਆਂ ਹੋਈਆਂ ਮੇਰੇ ਆਫਿਸ 'ਚ ਆਈਆਂ ਜੀ ਮੈਸੇਜ ਤੇ, ਤੇ ਦੇ ਇਵਨ ਸੈਡ ਕਿ ਇਹ ਬੱਚਾ ਸਾਡੇ ਨਾਲ ਵੀ ਗਲਤ ਬਿਹੇਵ ਕਰਦਾ, ਸਾਨੂੰ ਕਲਾਸ ਦੇ ਵਿੱਚ ਗਲਤ ਧਮਕੀਆਂ ਦਿੰਦਾ ਐਂਡ ਇਸ ਬੱਚੇ ਦਾ ਬਿਹੇਵੀਅਰ ਪਿਛਲੇ ਇੱਕ ਸਾਲ ਤੋਂ ਕਲਾਸ ਦੇ ਵਿੱਚ ਸਹੀ ਨਹੀਂ ਹੈ। I considered that point. ਉਸ ਤੋਂ ਬਾਅਦ ਵਿੱਚ ਮੈਨੂੰ ਹਜੇ ਉਹ ਗੱਲ ਬਾਰਡਰ ਵਾਲੀ ਗੱਲ ਸੀਗੀ, ਉਹਦੀ ਕਨਫਰਮੇਸ਼ਨ ਨਹੀਂ ਸੀ ਮਿਲੀ। So I called boys of the class. Class ਦੇ ਬॉयਜ਼ ਨੂੰ ਬੁਲਾਇਆ। ਕਲਾਸ ਦੇ ਬॉयਜ਼ ਆਏ, ਉਹਨਾਂ ਨੇ ਕਨਫਰਮ ਕੀਤਾ ਕਿ ਸਰ, ਇਹਨਾਂ ਨੇ ਸਾਡੇ ਸਾਹਮਣੇ ਇਹ ਬਾਰਡਰ ਵਾਲੀ ਗੱਲ ਸਰ ਨੂੰ ਕਹੀ ਆ। ਸੋ ਆਫਟਰ ਦਿਸ ਆਈ ਮੈਂ ਬੱਚੇ ਨੂੰ ਸਮਝਾਇਆ ਕਿ ਬੇਟਾ, this is not the way to behave in a good society. Civilized ਹੋਣਾ ਸਾਡਾ ਫਰਜ਼ ਹੈ। ਅਸੀਂ ਸਕੂਲ ਚ ਆ ਰਹੇ ਹਾਂ, ਇੱਕ ਸੋਸ਼ਲ ਇੰਸਟੀਟਿਊਸ਼ਨ ਚ ਆ ਰਹੇ ਹਾਂ, ਇਹ ਬਿਹੇਵੀਅਰ ਤੁਸੀਂ ਇੱਥੇ ਸ਼ੋ ਆਊਟ ਨਹੀਂ ਕਰ ਸਕਦੇ। ਉਹਨੇ ਇੰਨੀ ਗੱਲ ਸੁਣੀ ਹੈ ਤੇ after this we were about to call his parents, ਕਿਉਂਕਿ ਆਬਵੀਅਸਲੀ ਬੱਲ ਨੈਕਸਟ ਸਟੈਪ ਬਣਦਾ ਕਿ ਬੱਚੇ ਦੇ ਪੇਰੈਂਟਸ ਨੂੰ ਬੁਲਾ ਕੇ ਸਿੱਧਾ ਇੰਟੀਮੇਟ ਕੀਤਾ ਜਾਏ ਕਿ ਭਾਈ, ਤੁਹਾਡੀ ਰਿਕੁਐਸਟ ਤੇ ਅਸੀਂ ਬੱਚੇ ਨੂੰ ਐਡਮਿਟ ਕੀਤਾ ਐਂਡ ਤੁਹਾਡਾ ਬੱਚਾ ਆ ਬਿਹੇਵੀਅਰ ਸ਼ੋ ਕਰ ਰਿਹਾ।
ਇਸ ਤੋਂ ਪਹਿਲਾਂ ਕਿ ਅਸੀਂ ਕਰਦੇ, ਦਾ ਬॉय ਰੈਨ ਅਵੇ, ਇਹ ਬਾਹਰ ਭੱਜ ਗਿਆ ਤੇ ਸ਼ਾਇਦ ਆਪਣੇ ਘਰ ਗਿਆ, ਤੇ ਉਸ ਤੋਂ ਬਾਅਦ ਦੇ ਵਿੱਚ ਕੋਈ ਘੰਟੇ ਡੇਢ ਸਮੇਂ ਤੋਂ ਬਾਅਦ ਦੇ ਵਿੱਚ ਇੰਨਾ ਕੁ ਸਮਾਂ ਹੋਇਆ ਹੋਏਗਾ, ਹੀ ਕਾਲਡ his parents. ਇਹਦੇ ਪੇਰੈਂਟਸ ਆਏ ਨੇ, ਉਹਨਾਂ ਨੇ ਆ ਕੇ ਇੱਥੇ ਗਲਤ ਲੈਂਗੁਏਜ ਬੋਲਣੀ ਸ਼ੁਰੂ ਕੀਤੀ ਆ and his parents used the wording to our vice principal ਕਿ ਅਸੀਂ ਤਾਂ ਹੈਗੇ ਹੀ ਇੱਥੋਂ ਦੇ ਆ ਜੀ, ਇੱਦਾਂ ਦੇ ਆ ਜੀ, ਅਸੀਂ ਤਾਂ ਐਂ ਕਰਕੇ ਜਾਵਾਂਗੇ, ਅਸੀਂ ਤਾਂ ਉਹ ਕਰਕੇ ਜਾਵਾਂਗੇ। ਈਵਨ ਪੇਰੈਂਟਸ ਦਾ ਫਰਜ਼ ਆ ਕਿ ਸਭ ਤੋਂ ਪਹਿਲਾਂ ਉਹ ਬੈਠ ਕੇ ਬੱਚੇ ਦੀ ਗਲਤੀ ਸੁਣਨ, what the child has done. ਉਹ ਕਿਸੇ ਹੋਰ ਹੀ ਮਾਈਂਡਸੈਟ ਨਾਲ ਬੱਚਾ ਉਹਨਾਂ ਨੂੰ ਪ੍ਰਿਪੇਅਰ ਕਰਕੇ ਇੱਥੇ ਲੈ ਕੇ ਆਇਆ and what has happened is the history. ਉਸ ਤੋਂ ਬਾਅਦ ਦੇ ਵਿੱਚ I don't know, ਉਸ ਤੋਂ ਬਾਅਦ ਤੁਸੀਂ ਆਏ ਹੋ, ਮੈਂ ਤੁਹਾਡੀ ਗੱਲ ਸੁਣ ਰਿਹਾ ਜੀ।
ਇਹ ਅੱਜ ਹੀ ਗੱਲ ਨੂੰ ਰਿਲੀਜ਼ ਕਿਉਂ ਕੀਤਾ ਗਿਆ, ਜਿਹੜਾ ਮਿਸਬਿਹੇਵ ਤੁਸੀਂ ਕਹਿ ਰਹੇ ਟੀਚਰ ਨਾਲ ਮਿਸਬਿਹੇਵ ਕੀਤਾ ਗਿਆ ਹੈ? ਅਰਮਾਨ ਦਾ ਤਾਂ ਇਹ ਕਹਿਣਾ ਹੈ ਨਾ ਵੀ ਉਹਨੇ ਗਲਤ ਟਿਪਸ ਦਿੱਤੇ ਸੀ, ਗੂਗਲ ਤੇ ਗਲਤ ਸ਼ੋਅ ਹੋ ਰਹੇ ਸੀਗੇ, ਉਹਦੀ ਰੰਜਿਸ਼ ਮੇਰੇ ਨਾਲ ਕੱਢੀ ਗਈ ਹੈ।
ਕੀ ਰੰਜਿਸ਼ ਕੱਢੀ ਗਈ ਹੈ ਜੀ?
ਨਾ ਸਰ ਨੇ ਗਲਤ ਟਿਪਸ ਦਿੱਤੇ ਸੀਗੇ।
ਸਵਾਲ ਦਾ ਜ- ਜਵਾਬ ਗਲਤ ਸੀ। ਉਹ ਕਹਿੰਦਾ ਮੈਂ ਗੂਗਲ ਤੋਂ ਇਹ ਗੱਲ ਕਹੀ ਆ ਵੀ ਇਹ ਸਵਾਲ ਦਾ ਜਵਾਬ ਨਹੀਂ ਇਹ ਆ, ਇੱਥੇ ਕਰਕੇ ਸਰ ਖਿੱਚ ਕੇ ਮੇਰੇ।
ਓਕੇ, ਦੇਖੋ ਜੀ, ਸਾਡੇ ਕੋਲ ਜੋ ਇਨਫੋਰਮੇਸ਼ਨ ਆਈ ਆ, ਜੋ ਕਲਾਸ ਦੀਆਂ ਲੜਕੀਆਂ ਤੋਂ, ਕਲਾਸ ਦੇ ਲੜਕਿਆਂ ਤੋਂ ਤੇ ਈਵਨ ਕਲਾਸ ਦੇ ਟੀਚਰ ਤੇ ਪਲੱਸ ਕੋਆਰਡੀਨੇਟਰ ਸਾਇੰਸ ਵਿੰਗ ਦੇ, ਜੋ ਉਹਨਾਂ ਵੱਲੋਂ ਚਾਰਾਂ ਵਿੰਗਸ ਤੋਂ ਸਟੇਟਮੈਂਟ ਆਈ ਹੈ, ਉਹ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੀ ਜੋ ਤੁਸੀਂ ਕਹਿ ਰਹੇ ਹੋ। ਇਹ ਸਿਰਫ ਬੱਚੇ ਨੇ ਆਪਣੇ ਆਪਣੀ ਇੱਕ ਕਵਰ ਬਣਾਇਆ।
ਅੱਜ ਉਹ ਦਾਖਲ ਹੁੰਦਾ ਹੈ, ਕੁੱਟਮਾਰ ਅਹ, ਉਹਦੇ ਨਾਲ ਹੁੰਦੀ ਏ ਤੇ ਅੱਜ ਹੀ ਉਹਦੇ ਤੇ ਇਲਜ਼ਾਮ, ਉਹਦੇ ਦੇ ਬਰਾਬਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇਹ ਕਿਉਂ?
ਨਹੀਂ ਜੀ, ਕੁੱਟਮਾਰ ਦੇਖੋ ਜੀ, ਸਾਡੇ ਸਕੂਲ ਵਿੱਚ ਕੁੱਟਮਾਰ ਦਾ ਕੋਈ ਇਨਸੀਡੈਂਟ ਨਹੀਂ ਹੋਇਆ ਜੀ, ਠੀਕ ਹੈ। ਕੁੱਟਮਾਰ ਨੂੰ ਅਸੀਂ as an educational institution, I am an advocate, ਠੀਕ, I am well aware of the laws of the country and ਬਹੁਤ ਦੇਰ ਪਹਿਲਾਂ using such kind of things is banned in the schools, Indian schools, not only Indian, all over the world, right? So ਇਹ ਇਨਸੀਡੈਂਟ ਕਿਸ ਤਰੀਕੇ ਹੋਇਆ, we have no knowledge about this. ਇਹ ਸਾਡੇ ਇੰਸਟੀਟਿਊਸ਼ਨ ਦੇ ਵਿੱਚ ਨਹੀਂ ਹੋਇਆ। ਇਹ ਉਹ ਬੱਚੇ ਦੇ ਪੇਰੈਂਟਸ ਨੇ ਆਪਣੀ ਰੰਜਿਸ਼ ਨਿਕਾਲਣ ਦੇ ਨਾਲ ਜਾਂ ਕਿਸੇ ਪਰਸਨਲ ਰੰਜਿਸ਼ ਕਰਕੇ ਕੀਤਾ ਤੇ ਅਸੀਂ ਉਹਦੇ ਬਾਰੇ ਕੋਈ ਕੰਕਰੀਟ ਸਟੇਟਮੈਂਟ ਨਹੀਂ ਦੇ ਸਕਦੇ। ਸਾਡੀ ਇੰਸਟੀਟਿਊਸ਼ਨ ਦੇ ਵਿੱਚ ਇਹੋ ਜਿਹਾ ਕੋਈ ਇਨਸੀਡੈਂਟ ਰਿਪੋਰਟ ਨਹੀਂ ਹੋਇਆ। ਜੋ ਹੋਇਆ ਮੈਂ ਤੁਹਾਨੂੰ ਬਿਆਨ ਕਰ ਚੁੱਕਿਆ।
ਸਟਾਫ ਬੱਚੇ ਨੂੰ ਬਾਹਰੋਂ ਲੈ ਕੇ ਆਇਆ ਤੇ ਜਿੱਥੇ ਉਹਦੇ ਮਾਰਕਸ ਨੇ ਡੰਡੇ ਨਾਲ ਬਾਈਟ, ਮਤਲਬ ਕੁੱਟ ਮਾਰਦੇ, ਉੱਥੇ ਬੀਟਾਡੀਨ ਲਗਾਈ ਸਟਾਫ ਨੇ।
ਨਹੀਂ ਜੀ, ਇਹੋ ਜਿਹਾ ਕੋਈ ਇਨਸੀਡੈਂਟ ਨਹੀਂ ਹੋਇਆ। ਬੱਚਾ ਜਦੋਂ ਆਇਆ, ਉਹਦੇ ਪੇਰੈਂਟਸ ਦੇ ਨਾਲ ਆਇਆ ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਮਾਰਕਸ ਸੀਗੇ ਤੇ ਵੀ ਵਰ ਸਰਪ੍ਰਾਈਜ਼ ਕਿ ਇਹ ਮਾਰਕਸ ਇਹਦੇ ਕਿਉਂ ਹੈਗੇ ਨੇ, what has happened, ਕਿਉਂਕਿ ਇਹੋ ਜਿਹਾ ਇਨਸੀਡੈਂਟ ਸਾਡੇ ਸਕੂਲ ਦੇ ਵਿੱਚ ਨਹੀਂ ਹੋਇਆ।
ਉਹ ਸਿੱਧੇ ਦੋਸ਼ ਹੀ ਤੁਹਾਡੇ ਤੇ ਆ ਵੀ ਤੁਸੀਂ ਕੁੱਟਿਆ, ਕਮਰਾ ਬੰਦ ਕਰ ਦਿੱਤਾ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਸਾਰਿਆਂ ਦੇ ਸਾਹਮਣੇ ਹੋਈ ਹੈ। Class teacher was here, coordinator was here, senior teachers were here, students of the class were here.
ਲੋਕਾਂ ਦਾ ਇਹ ਕਹਿਣਾ ਹੈ ਕਿ ਸਾਰੇ ਇਨਸੀਡੈਂਟ ਨੂੰ ਲੁਕਾਉਣ ਵਾਸਤੇ ਅੱਜ ਦੇ ਕਈ ਕੈਮਰੇ ਆਫ ਸ਼ੋਅ ਕੀਤੇ ਜਾਣਗੇ ਜਾਂ ਖਰਾਬ ਕੀਤੇ ਸ਼ੋਅ ਕੀਤੇ ਜਾਣਗੇ, ਕਿ ਸਾਰੇ ਕੈਮਰੇ ਰਿਕਾਰਡਿੰਗ ਅੱਜ ਦੀ ਸਵੇਰ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਹੈ?
ਇਹ ਬੱਚਾ ਦੇਖੋ ਜੀ, that totally depends upon the electricity availability. ਕਿਸੇ ਟਾਈਮ ਤੇ ਅਵੇਲੇਬਿਲਿਟੀ ਹੁੰਦੀ, ਕਿਸੇ ਟਾਈਮ ਤੇ ਨਹੀਂ ਹੁੰਦੀ। That totally depends upon whether the hard drive is full or not, right? So I can't comment personally on that. It can be available, it can not be available.
ਤੁਹਾਡੀ ਸਕੂਲ ਦੇ ਵਿੱਚ ਕਿਸ ਚੀਜ਼ ਦੀ ਡਿਊਟੀ ਹੈ ਜੀ
I am ਮੈਂ ਸਕੂਲ ਦੇ ਵਿੱਚ ਪ੍ਰਿੰਸੀਪਲ ਸਰ ਦਾ ਬੇਟਾ ਜੀ। ਉਹਨਾਂ ਦੀ ਐਬਸੈਂਸ ਦੇ ਵਿੱਚ ਮੈਂ ਐਕਟਿੰਗ ਪ੍ਰਿੰਸੀਪਲ ਦੇ ਬਤੌਰ ਕੰਮ ਕਰ ਰਿਹਾ ਇੱਥੇ।
ਅਫੀਸ਼ੀਅਲੀ?
ਜੀ ਬਿਲਕੁਲ।
ਓਕੇ।